ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਸ਼੍ਰੀ ਰਮਨ ਬਹਿਲ ਵੱਲੋਂ ਨਿਊ ਗੁਰਦਾਸਪੁਰ ਹਾਕੀ ਕਲੱਬ ਦੀ ਹਾਕੀ ਟੀਮ ਲਈ ਖੇਡ ਕਿੱਟਾਂ ਲੈਣ ਵਾਸਤੇ ਸ਼੍ਰੀ ਭਾਰਤ ਭੂਸ਼ਣ ਸ਼ਰਮਾ, ਚੇਅਰਮੈਨ ਮਾਰਕੀਟ ਕਮੇਟੀ ਗੁਰਦਾਸਪੁਰ ਦੇ ਸਹਿਯੋਗ ਨਾਲ ਅਤੇ ਕਲੱਬ ਪ੍ਰਧਾਨ ਰਿਟਾਇਰਡ ਕੈਪਟਨ ਜੋਗਿੰਦਰ ਸਿੰਘ ਦੀ ਯੋਗ ਅਗਵਾਈ ਹੇਠ ਪਚੱਤਰ ਹਜ਼ਾਰ ਦਾ ਚੈੱਕ ਸਾਥੀਆਂ ਸਮੇਤ ਹਾਸਲ ਕੀਤਾ। ਇਸ ਮੌਕੇ ਤੇ ਕੈਸ਼ੀਅਰ ਰਜਿੰਦਰ ਪੱਪੂ, ਉਪ ਪ੍ਰਧਾਨ ਗੁਰਪ੍ਰੀਤ ਸਿੰਘ, ਪ੍ਰੈਸ ਸਕੱਤਰ ਮਨੀ ਗੁਪਤਾ, ਟੀਮ ਮੈਨੇਜਰ ਕਮਲਜੀਤ ਸਿੰਘ ਆਦਿ ਹਾਜ਼ਰ ਸਨ।
ਪਿਛਲੇ ਦਿਨਾਂ ਦੇ ਵਿੱਚ ਜਿਸ ਵਕਤ ਨਿਊ ਗੁਰਦਾਸਪੁਰ ਹਾਕੀ ਕਲੱਬ ਨੇ ਇੱਕ ਟੂਰਨਾਮੈਂਟ ਗਵਰਨਮੈਂਟ ਕਾਲਜ 'ਚ ਕਰਵਾਇਆ ਸੀਗਾ ਤੇ ਉਹਦੀ ਕਲੋਜ਼ਿੰਗ ਦੇ ਉੱਪਰ ਮੈਨੂੰ ਜਾਣ ਦਾ ਮੌਕਾ ਮਿਲਿਆ ਸੀਗਾ ਔਰ ਉਸ ਦਿਨ ਮੇਰੇ ਨਾਲ ਸਾਡੇ ਭਾਰਤ ਭੂਸ਼ਣ ਜੀ, ਜਿਹੜੇ ਚੇਅਰਮੈਨ ਨੇ ਮਾਰਕੀਟ ਕਮੇਟੀ ਦੇ, ਉਹ ਵੀ ਨਾਲ ਗਏ ਸਨ। ਔਰ ਉਸ ਵਕਤ ਜਾ ਕੇ ਬਹੁਤ ਚੰਗਾ ਲੱਗਾ। ਮੈਂ ਦੇਖਿਆ ਵੀ ਜਿਹੜੀ ਸਾਡੀ ਇਹ ਨਿਊ ਗੁਰਦਾਸਪੁਰ ਹਾਕੀ ਕਲੱਬ ਹੈ, ਉਹ ਬਹੁਤ ਵਧੀਆ ਤਰੀਕੇ ਦੇ ਨਾਲ ਖਿਡਾਰੀਆਂ ਨੂੰ ਉਹਨਾਂ ਦੀ ਪ੍ਰੈਕਟਿਸ ਕਰਾਉਣ 'ਚ, ਉਹਨਾਂ ਨੂੰ ਗਰਾਊਂਡ ਦੇ ਵਿੱਚ ਲਿਜਾਣ 'ਚ, ਉਹਨਾਂ ਨੂੰ ਕੰਪੀਟੀਸ਼ਨ ਦੇ ਵਿੱਚ ਅੱਗੇ ਕਰਨ ਲਈ ਸਾਡੇ ਇਲਾਕੇ ਦੇ ਨੌਜਵਾਨਾਂ ਲਈ ਬਹੁਤ ਕੰਮ ਕਰ ਰਹੀ ਸੀ। ਔਰ ਉਸ ਵਕਤ ਉਹਨਾਂ ਨੇ ਦੱਸਿਆ ਸੀਗਾ ਵੀ ਸਾਡੇ ਕੋਲ ਖੇਡਾਂ ਦਾ ਪੂਰਾ ਸਮਾਨ ਨਹੀਂ ਹੈਗਾ। ਔਰ ਉਸ ਵਕਤ ਭਾਰਤ ਭੂਸ਼ਣ ਜੀ, ਸਾਡੇ ਜਿਹੜੇ ਚੇਅਰਮੈਨ ਨੇ, ਪਾਰਟੀ ਦੇ ਸੀਨੀਅਰ ਲੀਡਰ ਨੇ, ਇਹਨਾਂ ਨੇ ਵੀ ਇਸ ਗੱਲ 'ਤੇ ਜ਼ੋਰ ਪਾਇਆ ਕਿ ਸਾਨੂੰ ਕੁਝ ਨਾ ਕੁਝ ਫਾਈਨੈਂਸ਼ੀਅਲ ਏਡ ਜਿਹੜੀ ਆ ਉਹ ਕਲੱਬ ਨੂੰ ਦੇਣੀ ਚਾਹੀਦੀ ਆ ਤਾਂ ਕਿ ਉਹਦਾ ਅ, ਸਮਾਨ ਖਰੀਦ ਕੇ ਬੱਚਿਆਂ ਨੂੰ ਵਧੇਰੇ ਤੌਰ ਦੇ ਉੱਪਰ ਪ੍ਰੈਕਟਿਸ ਕਰਾ ਸਕਣ। ਸੋ ਅੱਜ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ, ਭਗਵੰਤ ਮਾਨ ਜੀ ਜਿਹੜੇ ਸਾਡੇ ਹਰਦਿਲ ਅਜ਼ੀਜ਼ ਮੁੱਖ ਮੰਤਰੀ ਨੇ, ਉਹਨਾਂ ਦੀ ਰਹਿਨੁਮਾਈ ਥੱਲੇ ਖੇਡਾਂ ਨੂੰ ਬਹੁਤ ਜ਼ਿਆਦਾ ਪ੍ਰੋਤਸਾਹਿਤ ਕਰ ਰਹੀ ਆ। ਔਰ ਭਗਵੰਤ ਮਾਨ ਜੀ ਦਾ ਇਹ ਮੰਨਣਾ ਕਿ ਜਿਹੜੀ ਸਾਡੀ ਜਵਾਨੀ ਆ, ਉਹਨੂੰ ਤਾਂ ਹੀ ਨਸ਼ਿਆਂ ਤੋਂ ਪਰਾਂ ਰੱਖਾਂਗੇ ਜੇ ਉਹਦੀ ਐਨਰਜੀ ਨੂੰ ਆਪਾਂ ਸਹੀ ਤਰੀਕੇ ਨਾਲ ਚੈਨਲਾਈਜ਼ ਕਰੀਏ। ਔਰ ਉਹਨਾਂ ਨੇ ਖੇਡਾਂ ਵਤਨ ਪੰਜਾਬ ਦੀਆਂ ਵੀ ਕਰਵਾਈਆਂ ਦੋ ਸਾਲ ਲਗਾਤਾਰ, ਬਲਾਕ ਲੈਵਲ ਤੋਂ ਲੈ ਕੇ ਸਟੇਟ ਤੱਕ। ਔਰ ਉਸ ਚੀਜ਼ ਨੂੰ ਮੱਦੇ ਨਜ਼ਰ ਰੱਖਦੇ ਹੋਏ ਪੰਜਾਬ ਸਰਕਾਰ ਵੱਲੋਂ ਪਚੱਤਰ ਹਜ਼ਾਰ ਰੁਪਏ ਦੀ ਰਾਸ਼ੀ ਜਿਹੜੀ ਆ ਉਹ ਨਿਊ ਗੁਰਦਾਸਪੁਰ ਹਾਕੀ ਕਲੱਬ ਨੂੰ ਉਹਦਾ ਡਿਮਾਂਡ ਡਰਾਫਟ ਆਪਾਂ ਦੇ ਰਹੇ ਆ। ਪਰਮੇਸ਼ਵਰ ਕਰੇ। ਇਹ ਸਾਡੇ ਨਾਲ ਕੈਪਟਨ ਜੋਗਿੰਦਰ ਸਿੰਘ ਜੀ, ਉਹਦੇ ਪ੍ਰਧਾਨ ਸਾਹਿਬ ਨੇ, ਸਰਦਾਰ ਗੁਰਦੀਪ ਸਿੰਘ ਜੀ ਨੇ ਔਰ ਸਾਰੇ ਹੀ ਬਾਕੀ ਸਾਰੇ ਸਾਥੀ ਨੇ। ਸੋ ਇਹਦੀ ਚੰਗੀ ਤਰੀਕੇ ਨਾਲ ਵਰਤੋਂ ਕਰਕੇ ਵਧੀਆ ਕੁਆਲਿਟੀ ਦਾ ਸਮਾਨ ਲਓ ਤਾਂ ਕਿ ਬੱਚਿਆਂ ਨੂੰ ਪ੍ਰੈਕਟਿਸ ਕਰਾਓ ਔਰ ਉਹ ਸਾ ਸਮਾਨ ਦੀ ਸਾਂਭ ਸੰਭਾਲ ਵੀ ਕਰੋ ਤਾਂ ਕਿ ਉਹ ਸਮਾਂ ਲੰਬਾ ਚੱਲ ਸਕੇ, ਕਿਉਂਕਿ ਇਹ ਜਿਹੜਾ ਪੈਸਾ ਹੈ, ਇਹ ਲੋਕਾਂ ਦਾ ਟੈਕਸ ਹੈ, ਉਹਦੇ ਤੋਂ ਇਹ ਚੀਜ਼ਾਂ ਇਕੱਠੀਆਂ ਹੁੰਦੀਆਂ ਨੇ। ਸੋ ਉਹਨੂੰ ਬਹੁਤ ਤਨਦੇਹੀ ਨਾਲ, ਵਧੀਆ ਤਰੀਕੇ ਦੇ ਨਾਲ ਇਹਦਾ ਯੂਜ਼ ਕਰਦੇ ਹੋਏ ਪ੍ਰੈਕਟਿਸ ਕਰੋ। ਮੇਰੀ ਨੌਜਵਾਨਾਂ ਨੂੰ ਸ਼ੁਭ ਕਾਮਨਾਵਾਂ। ਤੁਸੀਂ ਗਰਾਊਂਡਾਂ 'ਚ ਆਓ ਔਰ ਇਸ ਗਰਾਊਂਡ ਨੇ ਬਹੁਤ ਸਾਰੇ ਸੈਲੀਬ੍ਰੇਟਡ ਹਾਕੀ ਪਲੇਅਰਸ ਤਿਆਰ ਕੀਤੇ ਨੇ। ਸੋ ਮੈਂ ਚਾਹੁੰਦਾ ਵੀ ਤੁਹਾਡੇ ਵਿੱਚੋਂ ਵੀ ਆਉਣ ਵਾਲੇ ਸਮੇਂ 'ਚ ਇਸੇ ਤਰੀਕੇ ਦੇ ਨਾਲ ਵਧੀਆ ਖਿਡਾਰੀ ਅੱਗੇ ਨਿਕਲ ਕੇ ਜਾਣ। ਮੇਰੀਆਂ ਢੇਰ ਸਾਰੀਆਂ ਸ਼ੁਭ ਕਾਮਨਾਵਾਂ।